ਡਾ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਵਿਖੇ ਅੱਖਾਂ ਦੇ ਪਿਛਲੇ ਪਰਦੇ ਦੀਆਂ ਬਿਮਾਰੀਆਂ ਦਾ ਫ੍ਰੀ ਕੈਂਪ 19 ਜਨਵਰੀ ਦਿਨ ਐਤਵਾਰ ਨੂੰ ਸਵੇਰੇ 9 ਵਜੇ ਤੋਂ 12:30 ਵਜੇ ਤੱਕ ਲਗਾਇਆ ਜਾਵੇਗਾ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਦੇ ਮਾਹਿਰ ਡਾਕਟਰ ਰਾਜਨ ਨੇ ਦੱਸਿਆ ਕਿ ਇਸ ਕੈਂਪ ਵਿੱਚ ਵੀਨੂ ਆਈ ਇੰਸਟੀਚਿਊਟ ਅਤੇ ਸ਼ੰਕਰ ਨੇਤਰਾਲਿਆ ਦਿੱਲੀ ਵਿਖੇ ਆਪਣੀਆਂ ਸੇਵਾਵਾਂ ਨਿਭਾਉਣ ਵਾਲੇ ਡਾਕਟਰ ਅਜੇ ਕਪੂਰ ਮਰੀਜ਼ਾਂ ਦੀਆਂ ਅੱਖਾਂ ਦਾ ਮੁਆਇਨਾ ਕਰਨਗੇ। ਡਾਕਟਰ ਰਾਜਨ ਨੇ ਕਿਹਾ ਕਿ ਉਹ ਮਰੀਜ਼ ਜਿਨ੍ਹਾਂ ਦੀ ਨਜ਼ਰ ਸ਼ੂਗਰ ਜਾਂ ਬਲੱਡ ਪ੍ਰੈਸ਼ਰ ਕਰਕੇ ਖਰਾਬ ਹੈ ਜਾਂ ਫਿਰ ਪਿਛਲੇ ਪਰਦੇ ਦੀ ਕੋਈ ਸਮੱਸਿਆ ਹੈ, ਉਹ ਮਰੀਜ਼ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਉਣ।
ਮੈਂ doctor S Rajan, cataract and refractive surgeon, Doctor Rajan Eye Care Hospital, Guru Hargobind Nagar, Phagwara ਤੋਂ ਆਪ ਜੀ ਨੂੰ ਦੱਸ ਕੇ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਸਾਡੇ ਹਸਪੀਟਲ ਦੇ ਵਿੱਚ ਇਹ ਐਤਵਾਰ ਨੂੰ ਜੋ ਹੈ 19 ਤਰੀਕ ਨੂੰ ਆ ਰਿਹਾ ਹੈ ਔਰ ਇਸ ਐਤਵਾਰ ਨੂੰ ਸਾਡੇ ਹਸਪੀਟਲ ਦੇ ਵਿੱਚ ਪਿਛਲੇ ਪਰਦੇ ਦੀਆਂ ਬਿਮਾਰੀਆਂ, ਯਾਨੀ ਕਿ ਰੈਟੀਨਲ ਡਿਜ਼ੀਜ਼ਸ ਦਾ, ਅੱਖਾਂ ਦਾ ਫ੍ਰੀ ਕੈਂਪ ਲੱਗ ਰਿਹਾ ਹੈ। ਇਹ ਕੈਂਪ ਸਵੇਰੇ 9:30 ਤੋਂ ਸ਼ੁਰੂ ਹੋਏਗਾ ਔਰ 12:30 ਤੱਕ ਚੱਲੇਗਾ। ਇਸ ਕੈਂਪ ਵਿੱਚ ਜੋ ਪਿਛਲੇ ਪਰਦੇ ਦੀ ਸਕੈਨ ਹੈ ਔਰ ਜੇ ਕੋਈ ਕਿਸੇ ਨੇ ਸ਼ੂਗਰ ਕਰਵਾਉਣੀ ਹੈ ਚੈੱਕ, ਤਾਂ ਉਹ ਵੀ ਫ੍ਰੀ ਹੋਏਗੀ। ਔਰ ਪਿਛਲੇ ਪਰਦੇ ਦੀਆਂ ਬਿਮਾਰੀਆਂ ਯਾਨੀ ਰੈਟੀਨਲ ਡਿਜ਼ੀਜ਼ਸ, ਜਿਸ ਤਰ੍ਹਾਂ ਸ਼ੂਗਰ ਤੇ ਬਲੱਡ ਪ੍ਰੈਸ਼ਰ ਦੇ ਨਾਲ ਪਿਛਲੇ ਪਰਦੇ ਸੋਜਸ਼ ਆ ਜਾਂਦੀ ਹੈ, ਬਲੱਡ ਆ ਜਾਂਦਾ ਹੈ ਜਾਂ ਕੋਈ ਹੋਰ ਪਰਦੇ ਦਾ ਕਿਸੇ ਵੀ ਤਰੀਕੇ ਨਾਲ ਕੋਈ ਨੁਕਸਾਨ ਹੋ ਜਾਂਦਾ ਹੈ, ਤਾਂ ਡਾਕਟਰ ਅਜੇ ਕਪੂਰ, ਜੋ ਕਿ All India Institute of Medical Sciences, AIIMS ਦੇ ਵਿੱਚ ਵੀ ਆਪਣੀਆਂ ਸੇਵਾਵਾਂ ਦੇ ਚੁੱਕੇ ਹਨ, ਸ਼ੰਕਰ ਨੇਤਰਾਲਿਆ ਚੇਨਈ ਦੇ ਵਿੱਚ ਵੀ ਆਪਣੀਆਂ ਸੇਵਾਵਾਂ ਦੇ ਚੁੱਕੇ ਹਨ ਤੇ ਵੀਨੂ ਆਈ ਇੰਸਟੀਚਿਊਟ ਦੇ ਵਿੱਚ ਉਹ ਹੈੱਡ ਰਹੇ ਹਨ। ਸੋ ਬਹੁਤ ਹੀ ਮਾਹਿਰ ਡਾਕਟਰ ਹਨ ਪਿਛਲੇ ਪਰਦੇ ਦੇ। ਉਹ ਇਸ ਦਿਨ ਐਤਵਾਰ ਨੂੰ ਆਪਣੀਆਂ ਸੇਵਾਵਾਂ ਸਾਡੇ ਹਸਪੀਟਲ ਵਿੱਚ ਦੇਣਗੇ। ਸੋ ਉਹ ਮਰੀਜ਼ ਜਿਨ੍ਹਾਂ ਨੂੰ ਕੋਈ ਪਰਦੇ ਦੀ ਪ੍ਰੋਬਲਮ ਹੈ, ਉਹ ਮੁਫਤ ਦੇ ਵਿੱਚ ਇਸ ਕੈਂਪ ਦਾ ਫਾਇਦਾ ਉਠਾ ਸਕਦੇ ਹਨ। ਸਾਡੇ ਹਸਪੀਟਲ ਇਸ ਐਤਵਾਰ ਨੂੰ ਆ ਕੇ ਉਹ ਆਪਣੀ ਰਜਿਸਟ੍ਰੇਸ਼ਨ ਕਰਵਾ ਕੇ ਆਪਣਾ ਆਈਜ਼ ਦਾ ਹੈ ਚੈੱਕਅਪ ਔਰ ਇਲਾਜ ਹੈ ਉਹ ਕਰਵਾ ਸਕਦੇ ਹਨ। ਧੰਨਵਾਦ।
ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਵਿਖੇ ਅੱਖਾਂ ਦੇ ਪਿਛਲੇ ਪਰਦੇ ਦੀਆਂ ਬਿਮਾਰੀਆਂ ਦਾ ਫ੍ਰੀ ਕੈਂਪ 19 ਜਨਵਰੀ ਦਿਨ ਐਤਵਾਰ ਨੂੰ ਸਵੇਰੇ 9 ਵਜੇ ਤੋਂ 12:30 ਵਜੇ ਤੱਕ ਲਗਾਇਆ ਜਾਵੇਗਾ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਦੇ ਮਾਹਿਰ ਡਾਕਟਰ ਰਾਜਨ ਨੇ ਦੱਸਿਆ ਕਿ ਇਸ ਕੈਂਪ ਵਿੱਚ ਵੀਨੂ ਆਈ ਇੰਸਟੀਚਿਊਟ ਅਤੇ ਸ਼ੰਕਰ ਨੇਤਰਾਲਿਆ ਦਿੱਲੀ ਵਿਖੇ ਆਪਣੀਆਂ ਸੇਵਾਵਾਂ ਨਿਭਾਉਣ ਵਾਲੇ ਡਾਕਟਰ ਅਜੇ ਕਪੂਰ ਮਰੀਜ਼ਾਂ ਦੀਆਂ ਅੱਖਾਂ ਦਾ ਮੁਆਇਨਾ ਕਰਨਗੇ। ਡਾਕਟਰ ਰਾਜਨ ਨੇ ਕਿਹਾ ਕਿ ਉਹ ਮਰੀਜ਼ ਜਿਨ੍ਹਾਂ ਦੀ ਨਜ਼ਰ ਸ਼ੂਗਰ ਜਾਂ ਬਲੱਡ ਪ੍ਰੈਸ਼ਰ ਕਰਕੇ ਖਰਾਬ ਹੈ ਜਾਂ ਫਿਰ ਪਿਛਲੇ ਪਰਦੇ ਦੀ ਕੋਈ ਸਮੱਸਿਆ ਹੈ, ਉਹ ਮਰੀਜ਼ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਉਣ।